Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਸਾਧ ਸੰਗਤ, ਇਹ ਬਹੁਤ ਜ਼ਰੂਰੀ ਬੇਨਤੀਆਂ ਨੇ। ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਅਨੁਸਾਰ ਲਾਲ ਕਿਲਾ ਤੇ ਤਾਜ ਮਹਿਲ ਦੀ ਜਗ੍ਹਾ ਇੱਕ ਵੱਡਾ ਧਾਰਮਿਕ ਸਥਾਨ ਹੋਏਗਾ। ਆਪਾਂ ਇਹ ਬੇਨਤੀਆਂ ਜ਼ਰੂਰ ਸਮਝਣੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜੋ ਜੋ ਬਚਨ ਕੀਤੇ ਉਹ ਬਿਲਕੁਲ ਸੱਚ ਹੋਏ। ਜਿਵੇਂ ਜਿਵੇਂ ਪਾਤਸ਼ਾਹ ਨੇ ਕਿਹਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੱਚ ਹੋਈਆਂ, ਕੋਈ ਝੂਠ ਨਹੀਂ ਉਹਦੇ ਵਿੱਚ ਰਿਹਾ। ਸੱਚ ਨਵੇ ਲੜੀਏ ਜੋਬਨ ਵਾਲੀ ਰਾਮ। ਪਿਆਰਿਓ, ਸਤਿਗੁਰੂ ਨੇ ਹਰ ਇੱਕ ਚੀਜ਼ ਜੋ ਕਹੀ, ਇੱਕ ਇੱਕ ਚੀਜ਼ ਉਹਦੇ ਵਿੱਚ ਸੱਚ ਹੋਈ। ਕੋਈ ਐਸੀ ਚੀਜ਼ ਨਹੀਂ ਜੋ ਸੱਚ ਨਾ ਹੋਈ ਹੋਵੇ। ਸਾਧ ਸੰਗਤ, ਜੋ ਆਪਾਂ ਅਸਥਾਨ ਵੇਖਦੇ ਹਾਂ ਨਾ, ਦਿੱਲੀ ਦੇ ਵਿੱਚ ਬੰਗਲਾ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜਿੱਥੇ ਜਾ ਕੇ ਰੁਕੇ, ਉਹ ਰਾਜੇ ਦਾ ਬੰਗਲਾ ਸੀ, ਮਹਿਲ ਸੀ। ਉੱਥੇ ਉਹ ਸਥਾਨ ਬਣ ਗਿਆ ਸਦਾ ਲਈ, ਜਿੱਥੇ ਪਾਣੀ ਮਿੱਠਾ ਕੀਤਾ ਖੂਹ ਦਾ, ਤੇ ਸਾਧ ਸੰਗਤ ਸਰੋਵਰ ਵੀ ਉੱਥੇ ਮੌਜੂਦ ਹੈ। ਪਿਆਰਿਓ, ਯਾਦ ਰੱਖਿਓ, ਉਹ ਅਸਥਾਨ ਜਿਹੜਾ ਹੈ ਗੁਰਦੁਆਰਾ ਬੰਗਲਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਹੁੰਦੀ ਆ। ਪਿਆਰਿਓ, ਉਹ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ। ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗੱਡਿਆਂ ਦੇ ਵਿੱਚ ਲੱਦ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੜ ਲੈ ਕੇ ਆਇਆ, ਜਿੱਥੇ ਉਹਨੇ ਸੰਸਕਾਰ ਕੀਤਾ, ਉਹ ਅਸਥਾਨ। ਦਿੱਲੀ ਦੇ ਵਿੱਚ ਬਹੁਤ ਸਾਰੇ ਜਿਹੜੇ ਅਸਥਾਨ ਨੇ ਮੌਜੂਦ ਨੇ, ਜਿਵੇਂ ਮਜਨੂ ਕਾ ਟਿੱਲਾ, ਹੋਰ ਕਈ ਅਸਥਾਨ ਨੇ ਇਤਿਹਾਸਕ। ਪਿਆਰਿਓ, ਉਹ ਅਸਥਾਨ ਜਿਹੜੇ ਨੇ ਉਹ ਬਹੁਤ ਮਹੱਤਵਪੂਰਨ ਜਿਹੜੇ ਅਸਥਾਨ ਨੇ। ਸਾਧ ਸੰਗਤ, ਲਾਲ ਕਿਲਾ ਵੀ ਬਹੁਤ ਮਹੱਤਵ ਰੱਖਦਾ ਹੈ। ਲਾਲ ਕਿਲਾ ਬਹੁਤ ਜ਼ਿਆਦਾ ਮਹੱਤਵ ਇਸ ਕਰਕੇ ਰੱਖਦਾ ਹੈ ਕਿਉਂਕਿ ਸਾਧ ਸੰਗਤ, ਜੇ ਆਪਾਂ ਵੇਖੀਏ ਲਾਲ ਕਿਲੇ ਦੇ ਉੱਤੇ ਕਈ ਵਾਰ ਕੇਸਰੀ ਨਿਸ਼ਾਨ ਸਾਹਿਬ ਝੁੱਲਿਆ ਹੈ। 18 ਵਾਰ ਦਿੱਲੀ ਫਤਿਹ ਕੀਤੀ ਆ। ਤੇ ਸਾਧ ਸੰਗਤ, ਉਸ ਥਾਂ ਤੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਰਹੇ। ਯੋਧਿਆਂ ਨੇ ਦਿੱਲੀ ਫਤਿਹ ਕਰਕੇ ਦੁਬਾਰਾ ਚਾਬੀਆਂ ਵਗਾ ਦਿੱਤੀਆਂ ਵੀ ਕੋਈ ਗੱਲ ਨਹੀਂ, ਦਿੱਲੀ ਨਹੀਂ ਇਹ ਤਾਂ ਬਿੱਲੀ ਹੈ, ਜਦੋਂ ਮਰਜ਼ੀ ਜਿੱਤ ਲਈਏ, ਕੋਈ ਗੱਲ ਨਹੀਂ। ਦਿੱਲੀ ਨੂੰ ਇੰਨੀ ਵਾਰ ਫਤਿਹ ਕੀਤਾ। ਮੈਂ ਹੈਰਾਨ ਹੋ ਰਿਹਾ ਸੀ, ਮੈਂ ਅੱਜ ਇੱਕ ਵੀਡੀਓ ਵੇਖੀ ਜਿੱਥੇ ਲਾਹੌਰ ਦੇ ਵਿੱਚ ਇੱਕ ਕਿਲ੍ਹਾ ਵਿਖਾਇਆ ਜਾ ਰਿਹਾ ਸੀ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬੈਠ ਕੇ ਕਾਬਲ ਕੰਧਾਰ ਤੋਂ ਲੈ ਕੇ ਪੂਰਾ ਪਾਕਿਸਤਾਨ ਜਿਹਦੇ ਵਿੱਚ ਐਡ ਹੁੰਦਾ ਹੈ, ਪੂਰਾ ਪਾਕਿਸਤਾਨ, ਪੰਜਾਬ ਜਿਹਦੇ ਵਿੱਚ ਹਿਮਾਚਲ, ਹਰਿਆਣਾ, ਦਿੱਲੀ ਤੱਕ, ਦਿੱਲੀ ਦੇ ਲਾਲ ਕਿਲ੍ਹੇ ਤੱਕ ਜਿਹੜਾ ਹੈ ਉਹ ਸਾਡਾ ਰਾਜ ਚੱਲਦਾ ਸੀ। ਕਦੇ ਉਹ ਸਮਾਂ ਸੀ। ਜਿਹੜੀਆਂ ਮਿਸਲਾਂ ਸੀ, ਇਹ ਮਿਸਲਾਂ ਚੱਲਦੀਆਂ ਸੀ। ਸਾਧ ਸੰਗਤ ਯਾਦ ਰੱਖਿਓ, ਇਹ ਮਿਸਲਾਂ ਜਿਹੜੀਆਂ ਸੀ ਇਹ ਚੱਲਦੀਆਂ ਸੀ। ਦਿੱਲੀ ਤੱਕ ਆਉਣਾ, ਦਿੱਲੀ ਨੂੰ ਫਤਿਹ ਕਰ ਲੈਣਾ, ਦੁਬਾਰਾ ਲਾਹੌਰ ਚਲੇ ਜਾਣਾ, ਇਹ ਬਹੁਤ ਵੱਡਾ ਰਾਜ ਸੀ, ਬਹੁਤ ਵੱਡਾ ਰਾਜ ਸ਼ਾਸਕ ਸੀ। ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘਾਂ ਨੇ ਇਹ ਦਿੱਲੀ ਨੂੰ ਬਹੁਤ ਵਾਰ ਫਤਿਹ ਕੀਤਾ, ਬਹੁਤ ਵਾਰ ਫਤਿਹ ਕੀਤਾ, ਇੱਕ ਵਾਰ ਨਹੀਂ, ਬਹੁਤ ਵਾਰ ਫਤਿਹ ਕੀਤਾ। ਸਾਧ ਸੰਗਤ, ਜਿਹੜਾ ਦਿੱਲੀ ਦਾ ਲਾਲ ਕਿਲ੍ਹਾ ਹੈ, ਅੱਜ ਸਰਕਾਰ ਕਹਿੰਦੀ ਹੈ ਵੀ ਉਹ ਸਾਡਾ ਹੈ, ਪਰ ਇਹ ਗੱਲ ਯਾਦ ਰੱਖਿਓ ਵੀ ਉਹ ਸਭ ਤੋਂ ਵੱਧ ਸਿੱਖਾਂ ਦਾ ਉਹਦੇ ਤੇ ਅਧਿਕਾਰ ਹੈ। ਮੈਂ ਇੱਥੇ ਇਹ ਗੱਲ ਜਿਹੜੀ ਹੈ ਉਹ ਲੜਾਈ ਝਗੜੇ ਦੇ ਬਾਬਤ ਨਹੀਂ ਕਰਦਾ। ਕਹਿਣ ਤੋਂ ਭਾਵ ਵੀ 18 ਵਾਰ ਅਸੀਂ ਦਿੱਲੀ ਫਤਿਹ ਕੀਤੀ ਤੇ ਸਾਧ ਸੰਗਤ ਉਹ ਧਾਰਮਿਕ ਅਸਥਾਨ ਬਣ ਗਿਆ। ਮੈਂ ਕਹਿਣ ਤੋਂ ਭਾਵ ਵੀ ਜੇ ਕਿਤੇ ਦਿੱਲੀ ਫਤਿਹ ਕਰਕੇ ਅਸੀਂ ਆਪਣੇ ਕੋਲ ਰਾਜ ਭਾਗ ਰੱਖਦੇ ਤਾਂ ਦਿੱਲੀ ਦੇ ਲਾਲ ਕਿਲ੍ਹੇ ਤੇ ਕੇਸਰੀ ਨਿਸ਼ਾਨ ਸਾਹਿਬ ਝੂਲ ਰਿਹਾ ਹੁੰਦਾ ਤੇ ਪਿਆਰਿਓ ਉਹ ਇੱਕ ਧਾਰਮਿਕ ਅਸਥਾਨ ਬਣਦਾ, ਸ਼ਾਇਦ ਸਿੱਖੀ ਦਾ ਮੁੱਢਲਾ ਕੇਂਦਰ, ਵੱਡਾ ਕੇਂਦਰੀ ਸਥਾਨ ਜਿਹੜਾ ਹੈ ਉਹ ਬਣਦਾ ਲਾਲ ਕਿਲ੍ਹਾ, ਜਿੱਥੋਂ ਕਿ ਸਿੱਖਾਂ ਦੀਆਂ ਕੁਝ ਐਕਟੀਵਿਟੀਜ਼ ਹੁੰਦੀਆਂ, ਸਿੱਖਾਂ ਦੇ ਜੋ ਕੁਝ ਫੈਸਲੇ ਨੇ ਸ਼ਾਇਦ ਉਹ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚੋਂ ਹੁੰਦੇ, ਆਪਾਂ ਉਹਨੂੰ ਵੇਖ ਸਕਦੇ ਹਾਂ। ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਆਪਾਂ ਵਿਚਾਰ ਸਕਦੇ ਹਾਂ। ਇੱਥੇ ਮੈਂ ਤਾਂ ਕਰਕੇ ਬੇਨਤੀਆਂ ਜਿਹੜੀਆਂ ਨੇ ਉਹ ਕਰ ਰਿਹਾ, ਕਿਉਂਕਿ ਜਿਹੜਾ ਲਾਲ ਕਿਲ੍ਹਾ ਹੈ ਉਹ ਸਮਾਂ ਤੇ ਲੱਗੇਗਾ, ਪਰ ਉਹ ਜਿਹੜਾ ਸਮਾਂ ਹੈ ਨਾ, ਉਹ ਜਦੋਂ ਖਾਲਸੇ ਦਾ ਰਾਜ ਹੋਇਆ, ਖਾਲਸਾ ਰਾਜ ਆਇਆ, ਉਹ ਦਿੱਲੀ ਦਾ ਲਾਲ ਕਿਲ੍ਹਾ ਵੀ ਜਿਹੜਾ ਹੈ ਉਹ ਸਿੱਖਾਂ ਦੇ ਪਾਸ ਹੀ ਆਉਣਾ ਹੈ। ਉਹ ਪੰਜਾਬ ਦੇ ਲੋਕਾਂ ਨੇ ਜਾ ਕੇ ਉਹਦੇ ਤੇ ਰਾਜ ਕਰਨਾ ਹੈ, ਕੇਸਰੀ ਨਿਸ਼ਾਨ ਸਾਹਿਬ ਝੁਲਾਉਣਾ ਹੈ ਤੇ ਉੱਥੋਂ ਹੀ ਸਰਕਾਰ ਚੱਲੇਗੀ। ਸਰਕਾਰ ਦਰਬਾਰ ਏ ਖਾਲਸਾ, ਰਾਜ ਕਰੇਗਾ ਖਾਲਸਾ, ਉੱਥੋਂ ਹੀ ਚੱਲਣਾ ਸਾਰਾ ਕੁਛ।
ਸਾਧ ਸੰਗਤ, ਗੁਰੂ ਪਾਤਸ਼ਾਹ ਨੇ ਇਸ ਕਰਕੇ ਕਿਹਾ ਵੀ ਖਾਲਸੇ ਦਾ ਰਾਜ ਹੋਣਾ ਹੈ, ਖਾਲਸੇ ਦਾ ਰਾਜ ਹੋ ਕੇ ਰਹੇਗਾ, ਕਾਇਮ ਹੋਏਗਾ। ਜਦੋਂ ਖਾਲਸੇ ਦਾ ਰਾਜ ਹੋਣਾ ਹੈ, ਉਦੋਂ ਸਭ ਕੁਝ ਜਿਹੜਾ ਹੈ ਬਦਲ ਜਾਏਗਾ। ਅੱਜ ਅੱਖਾਂ ਭਰ ਆਉਂਦੀਆਂ ਨੇ ਦਿੱਲੀ ਤੱਕ, ਦਿੱਲੀ ਤੋਂ ਲੈ ਕੇ ਕਾਬਲ ਕੰਧਾਰ ਤੱਕ ਸਾਡਾ ਰਾਜ ਚੱਲਦਾ ਸੀ। ਲਾਹੌਰ ਦੇ ਕਿਲ੍ਹਿਆਂ 'ਚੋਂ ਬੈਠ ਕੇ ਸਰਕਾਰ ਚੱਲਦੀ ਸੀ, ਪਰ ਕਿਸੇ ਦੀ ਹਿੰਮਤ ਤੱਕ ਨਹੀਂ ਸੀ ਕੋਈ ਚੂੰ ਚਾਂ ਕਰ ਜਾਂਦਾ ਜਾਂ ਕੋਈ ਆ ਕੇ ਪਰਜਾ ਤੇ ਨਜਾਇਜ਼ ਧੱਕੇਸ਼ਾਹੀ ਕਰ ਜਾਂਦਾ। ਪਰ ਸਾਧ ਸੰਗਤ, ਅੱਜ ਤੇ ਇੱਕ ਛੋਟਾ ਜਿਹਾ ਹਲਕਾ ਹੁੰਦਾ ਹੈ, ਉਹਦੇ ਜਿਹੜੇ ਨੁਮਾਇੰਦੇ ਚੁਣੇ ਗਏ ਹੁੰਦੇ ਨੇ, ਉਹ ਨਹੀਂ ਆਪਣੀ ਪਰਜਾ ਦਾ ਖਿਆਲ ਰੱਖ ਸਕਦੇ, ਕਿੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਇਹ ਬਣ ਜਾਣਗੇ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਕੋਈ ਵਧੀਆ ਰਾਜ ਸ਼ਾਸਕ ਹੀ ਨਹੀਂ ਮਿਲਿਆ। ਇਸ ਗੱਲ ਦਾ ਜਿਹੜਾ ਹੈ ਇਤਿਹਾਸ ਗਵਾਹ ਹੈ, ਇਸ ਗੱਲ ਦਾ ਇਤਿਹਾਸ ਗਵਾਹ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਕੋਈ ਵਧੀਆ ਰਾਜ ਸ਼ਾਸਕ ਹੀ ਨਹੀਂ ਮਿਲ ਪਾਇਆ। ਸਾਧ ਸੰਗਤ, ਵਧੀਆ ਕੋਈ ਰਾਜ ਸ਼ਾਸਕ ਹੀ ਨਹੀਂ ਮਿਲਿਆ। ਇਹ ਗੱਲ ਯਾਦ ਰੱਖਿਆ ਜੇ ਗੁਰਮੁਖ ਪਿਆਰਿਓ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਿੱਲੀ ਦਾ ਲਾਲ ਕਿਲਾ ਵੀ ਆਪਣਾ ਹੋਵੇ, ਖਾਲਸਾ ਰਾਜ ਆਵੇ ਤੇ ਆਪਾਂ ਸਾਰੇ ਮਿਲ ਕੇ ਜਿਹੜਾ ਹੈ ਉਹ ਆਪਣੇ ਰਾਜ ਭਾਗ ਦੀ ਕਾਇਮਤਾ ਦੇ ਲਈ, ਸਲਾਮਤੀ ਦੇ ਲਈ ਅਰਦਾਸ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।